ਪਕੌੜੇ ਤਾਂ ਤੁਸੀਂ ਬਹੁਤ ਖਾਦੇ ਹੋਣੇ ਆ, ਪਰ ਅੱਜ ਅਸੀਂ ਤੁਹਾਨੂੰ ਬੜਾ ਹੀ ਸਪੈਸ਼ਲ ਜਿਹੜਾ ਹੈ ਪਨੀਰ ਦਾ ਪਕੌੜਾ ਖਵਾਉਣ ਲੱਗੇ ਆ। ਪਕੌੜਿਆਂ ਦੀ ਗੱਲ ਹੋ ਰਹੀ ਹੈ, ਸਭ ਤੋਂ ਪੁਰਾਣੀ ਦੁਕਾਨ ਮੰਨੀ ਜਾਂਦੀ ਹੈ, ਤੇ ਕਿੰਨੇ ਕੁ ਸਾਲ ਪੁਰਾਣੀ ਹੈ ਪਹਿਲਾਂ ਤਾਂ ਇਹ ਦੱਸੋ?
60 ਸਾਲ ਹੋ ਗਏ ਜੀ।
60 ਸਾਲ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 60 ਸਾਲ ਆ।
60 ਸਾਲ। ਉਹ 60 ਸਾਲ ਦੀ ਦੁਕਾਨ ਹੈ ਤੇ 60 ਸਾਲ ਹੀ ਤੁਹਾਡੀ ਉਮਰ ਹੈ। ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਕਿਹੜੇ ਪਕੌੜੇ ਤੁਹਾਡੇ ਫੇਮਸ?
Paneer pakora, bread pakora, mix pakora, ਆਲੂ ਚਿਪਸ, ਗੋਭੀ।
ਤੇ ਜੇ ਗੱਲ ਕੀਤੀ ਜਾਵੇ ਪਕੌੜਿਆਂ ਦੀ ਤੇ ਬਾਕੀ ਆਈਟਮਸ ਦੀਆਂ, ਉਹ ਕਹਿੰਦੇ ਵੀ ਤੁਹਾਡੇ ਲੋਕੀ ਵੱਲੋਂ ਸੁਣਿਆ ਜਾਂਦਾ ਕਿ ਜਿਹੜੇ ਤੁਹਾਡੇ ਪਕੌੜੇ ਬੜੇ ਹੀ ਸਵਾਦ ਹੁੰਦੇ, ਕੀ ਪਾਉਂਦੇ ਸਪੈਸ਼ਲ, ਕੀ ਪਾਉਂਦੇ?
ਸਪੈਸ਼ਲ ਆਪਾਂ ਮਸਾਲੇ ਹੀ ਪਾਉਣੇ ਆ, ਅਸੀਂ ਆਪਣੇ ਮਸਾਲੇ ਆਪ ਪੀਸਦੇ ਹਾਂ, ਸਭ ਕੁਝ ਆਪਣਾ ਆਪ ਕਰਾਉਂਦੇ
ਉਹ ਮਸਾਲੇ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਕਰਾਉਂਦੇ, ਸਾਰੇ ਮਸਾਲੇ ਆਪਣੇ ਤਿਆਰ ਹੁੰਦੇ ਆ।
ਜਿਹੜੇ ਲੋਕੀ ਆਉਂਦੇ ਨੇ, ਬਹੁਤ ਜ਼ਿਆਦਾ ਉਹਨਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਕਿੱਦਾਂ ਦਾ ਤੁਹਾਨੂੰ ਉਹਨਾਂ ਤੋਂ ਕਮੈਂਟ ਮਿਲਦੇ ਨੇ ਕੀ ਕੀ?
ਬਹੁਤ ਬੈਨੀਫਿਟ ਮਿਲਦਾ ਸਾਨੂੰ ਇਹਦਾ ਆ ਕੇ, ਆਪੇ ਲੋਕੀ ਦੱਸਦੇ ਆ ਸਾਨੂੰ, ਆਪ ਸਭ ਕੁਝ ਕਰਦੇ ਆ, ਆਪ ਹੀ ਲਾਈਕ ਕਰਦੇ ਆ।
ਅੱਜ ਅਸੀਂ ਤੁਹਾਨੂੰ ਲੈ ਕੇ ਪਹੁੰਚੇ ਸਰਦਾਰ ਪੁੰਨੂ ਸਿੰਘ ਪਕੌੜੇ ਵਾਲੇ ਕੋਲ। ਪਕੌੜੇ ਤਾਂ ਤੁਸੀਂ ਬਹੁਤ ਖਾਦੇ ਹੋਣੇ ਆ, ਪਰ ਅੱਜ ਅਸੀਂ ਤੁਹਾਨੂੰ ਬੜਾ ਹੀ ਸਪੈਸ਼ਲ ਜਿਹੜਾ ਹੈ ਪਨੀਰ ਦਾ ਪਕੌੜਾ ਖਵਾਉਣ ਲੱਗੇ ਆ ਤੇ ਸਾਡੇ ਨਾਲ ਹਰਜਿੰਦਰ ਕੁਮਾਰ ਜੀ ਮੌਜੂਦ ਨੇ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਤੇ ਪੁੱਛਦੇ ਆ ਜਿਹੜੇ ਪਕੌੜੇ ਆ ਉਹ ਕਿੰਨੇ ਸਾਲ ਤੋਂ ਬਣਾ ਰਹੇ ਨੇ।
ਸਤਿ ਸ੍ਰੀ ਅਕਾਲ ਜੀ।
ਤੇ ਪਕੌੜਿਆਂ ਦੀ ਗੱਲ ਹੋ ਰਹੀ ਹੈ, ਸਭ ਤੋਂ ਪੁਰਾਣੀ ਦੁਕਾਨ ਮੰਨੀ ਜਾਂਦੀ ਹੈ, ਤੇ ਕਿੰਨੇ ਕੁ ਸਾਲ ਪੁਰਾਣੀ ਹੈ ਪਹਿਲਾਂ ਤਾਂ ਇਹ ਦੱਸੋ?
60 ਸਾਲ ਹੋ ਗਏ ਜੀ।
60 ਸਾਲ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 60 ਸਾਲ ਆ।
60 ਸਾਲ ਹੈ। ਉਹ 60 ਸਾਲ ਦੀ ਦੁਕਾਨ ਹੈ ਤੇ 60 ਸਾਲ ਹੀ ਤੁਹਾਡੀ ਉਮਰ ਹੈ ਤੇ ਤੁਹਾਡੇ ਫਾਦਰ ਸਾਹਿਬ ਤੋਂ?
ਫਾਦਰ ਸਾਹਿਬ ਨੇ ਸ਼ੁਰੂ ਕੀਤਾ ਜੀ।
ਫਾਦਰ ਸਾਹਿਬ ਚਲਾ।
ਹਾਂ।
ਤੇ ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਕਿਹੜੇ ਪਕੌੜੇ ਤੁਹਾਡੇ famous?
Paneer pakora, bread pakora, mix pakora, ਆਲੂ ਚਿਪਸ, ਗੋਭੀ, ਸਾਰੀ ਬ੍ਰੈਡ ਮਿਲਦੀ।
ਸਾਰੀ ਵੈਰਾਈਟੀਜ਼ ਜਿਹੜੀਆਂ ਇੱਥੇ ਇੱਕ ਹੀ ਸ਼ਾਪ ਤੇ ਤੁਹਾਨੂੰ ਮਿਲਣ ਵਾਲੀਆਂ ਨੇ। ਤੇ ਕਿੰਨੇ ਟਾਈਮ ਤੋਂ ਤੁਸੀਂ ਇਹ ਪਕੌੜੇ ਦੀ ਦੁਕਾਨ, ਤੁਸੀਂ ਕਿੰਨੇ ਟਾਈਮ ਤੋਂ ਆਉਣਾ ਸਟਾਰਟ ਕਰ ਰਹੇ ਹੋ?
ਮੈਂ ਇਸ ਟਾਈਮ ਇਸ ਤੋਂ 35 ਸਾਲ ਹੋ ਗਏ ਨਾ ਮੈਨੂੰ ਆਉਂਦੇ ਨੂੰ।
35 ਸਾਲ ਤੋਂ ਤੁਸੀਂ ਦੁਕਾਨ ਸੰਭਾਲ ਰਹੇ ਹੋ ਇਹ ਵਾਲੀ, ਠੀਕ ਹੈ। ਤੇ ਤੁਸੀਂ ਗੱਲ ਕਰ ਰਹੇ ਹੋ, ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈ?
ਬਾਅਦ 'ਚ ਮੈਂ ਮੇਰੇ ਦੋ ਬੱਚੇ ਆ, ਵਾਈਫ ਆ।
ਤੇ ਲੋਕਾਂ ਵੱਲੋਂ ਕਿੰਨਾ ਕੁ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ ਪਕੌੜਿਆਂ ਨੂੰ ਲੈ?
ਲੋਕਾਂ ਦੀ ਪੂਰੀ ਡਿਮਾਂਡ ਆ ਸਾਡੇ ਕੋਲ।
ਤੇ ਜੇ ਗੱਲ ਕੀਤੀ ਜਾਵੇ ਪਕੌੜਿਆਂ ਦੀ ਤੇ ਬਾਕੀ ਆਈਟਮਸ ਦੀਆਂ, ਉਹ ਕਹਿੰਦੇ ਵੀ ਤੁਹਾਡੇ ਲੋਕੀ ਵੱਲੋਂ ਸੁਣਿਆ ਜਾਂਦਾ ਕਿ ਜਿਹੜੇ ਤੁਹਾਡੇ ਪਕੌੜੇ ਬੜੇ ਹੀ ਸਵਾਦ ਹੁੰਦੇ, ਕੀ ਪਾਉਂਦੇ ਸਪੈਸ਼ਲ, ਕੀ ਪਾਉਂਦੇ?
ਸਪੈਸ਼ਲ ਆਪਾਂ ਮਸਾਲੇ ਹੀ ਪਾਉਣੇ ਆ, ਅਸੀਂ ਆਪਣੇ ਮਸਾਲੇ ਆਪ ਪੀਸਦੇ ਹਾਂ, ਸਭ ਕੁਝ ਆਪਣਾ ਆਪ ਕਰਾਉਂਦੇ ਹਾਂ।
ਅੱਛਾ, ਉਹ ਮਸਾਲੇ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਕਰਾਉਂਦੇ, ਸਾਰੇ ਮਸਾਲੇ ਆਪਣੇ ਤਿਆਰ ਹੁੰਦੇ ਆ।
ਜਿਹੜੇ ਲੋਕੀ ਆਉਂਦੇ ਨੇ, ਬਹੁਤ ਜ਼ਿਆਦਾ ਉਹਨਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਕਿੱਦਾਂ ਦਾ ਤੁਹਾਨੂੰ ਉਹਨਾਂ ਤੋਂ ਕਮੈਂਟ ਮਿਲਦੇ ਨੇ ਕੀ ਕੀ?
ਬਹੁਤ ਬੈਨੀਫਿਟ ਮਿਲਦਾ ਸਾਨੂੰ ਇਹਦਾ ਆ ਕੇ, ਆਪੇ ਲੋਕੀ ਦੱਸਦੇ ਆ ਸਾਨੂੰ, ਆਪ ਸਭ ਕੁਝ ਕਰਦੇ ਆ, ਆਪ ਹੀ ਲਾਈਕ ਕਰਦੇ ਆ।
ਤੇ ਜਿਵੇਂ ਕਿ ਤੁਹਾਡੀ 60 ਸਾਲ ਪੁਰਾਣੀ ਦੁਕਾਨ ਹੈ, ਸਭ ਤੋਂ ਪੁਰਾਣੀ ਮੈਂ ਕਹਿੰਦੀ ਇਸ ਰੋਡ ਤੇ ਤੁਸੀਂ ਹੀ ਹੋ। ਪਕੌੜੇ ਤਾਂ ਤੁਸੀਂ ਬਹੁਤ ਖਾਦੇ ਹੋਣੇ ਆ, ਪਰ ਅੱਜ ਅਸੀਂ ਤੁਹਾਨੂੰ ਬੜਾ ਹੀ ਸਪੈਸ਼ਲ ਜਿਹੜਾ ਹੈ ਪਨੀਰ ਦਾ ਪਕੌੜਾ ਖਵਾਉਣ ਲੱਗੇ ਆ। ਪਕੌੜਿਆਂ ਦੀ ਗੱਲ ਹੋ ਰਹੀ ਹੈ, ਸਭ ਤੋਂ ਪੁਰਾਣੀ ਦੁਕਾਨ ਮੰਨੀ ਜਾਂਦੀ ਹੈ, ਤੇ ਕਿੰਨੇ ਕੁ ਸਾਲ ਪੁਰਾਣੀ ਹੈ ਪਹਿਲਾਂ ਤਾਂ ਇਹ ਦੱਸੋ?
60 ਸਾਲ ਹੋ ਗਏ ਜੀ।
60 ਸਾਲ। ਤੁਹਾਡੀ ਉਮਰ ਕਿੰਨੀ ਹੈ?
ਮੇਰੀ ਉਮਰ 60 ਸਾਲ ਆ।
60 ਸਾਲ। ਉਹ 60 ਸਾਲ ਦੀ ਦੁਕਾਨ ਹੈ ਤੇ 60 ਸਾਲ ਹੀ ਤੁਹਾਡੀ ਉਮਰ ਹੈ। ਪਕੌੜਿਆਂ ਦੀ ਗੱਲ ਹੋ ਰਹੀ ਹੈ ਤੇ ਕਿਹੜੇ ਪਕੌੜੇ ਤੁਹਾਡੇ famous?
Paneer pakora, bread pakora, mix pakora, ਆਲੂ ਚਿਪਸ, ਗੋਭੀ।
ਤੇ ਜੇ ਗੱਲ ਕੀਤੀ ਜਾਵੇ ਪਕੌੜਿਆਂ ਦੀ ਤੇ ਬਾਕੀ ਆਈਟਮਸ ਦੀਆਂ, ਉਹ ਕਹਿੰਦੇ ਵੀ ਤੁਹਾਡੇ ਲੋਕੀ ਵੱਲੋਂ ਸੁਣਿਆ ਜਾਂਦਾ ਕਿ ਜਿਹੜੇ ਤੁਹਾਡੇ ਪਕੌੜੇ ਬੜੇ ਹੀ ਸਵਾਦ ਹੁੰਦੇ। ਕੀ ਪਾਉਂਦੇ ਸਪੈਸ਼ਲ, ਕੀ ਪਾਉਂਦੇ?
ਸਪੈਸ਼ਲ ਤਾਂ ਮਸਾਲੇ ਹੀ ਪਾਣੇ ਆ, ਅਸੀਂ ਆਪਣੇ ਮਸਾਲੇ ਆਪ ਪੀਸਦੇ ਹਾਂ, ਸਭ ਕੁਝ ਆਪਣਾ ਆਪ ਕਰਾਉਂਦੇ।
ਉਹ ਮਸਾਲੇ ਤੁਸੀਂ ਆਪ ਤਿਆਰ ਕਰਦੇ ਹੋ?
ਆਪ ਕਰਾਉਂਦੇ, ਸਾਰੇ ਮਸਾਲੇ ਆਪਣੇ ਤਿਆਰ ਹੁੰਦੇ ਆ।
ਜਿਹੜੇ ਲੋਕੀ ਆਉਂਦੇ ਨੇ, ਬਹੁਤ ਜ਼ਿਆਦਾ ਉਹਨਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਕਿੱਦਾਂ ਦਾ ਤੁਹਾਨੂੰ ਉਹਨਾਂ ਤੋਂ ਕਮੈਂਟ ਮਿਲਦੇ ਨੇ, ਕੀ ਕੀ?
ਬਹੁਤ ਬੈਨੀਫਿਟ ਮਿਲਦਾ ਸਾਨੂੰ ਇਹਦਾ ਆ ਕੇ। ਆਪੇ ਲੋਕੀ ਦੱਸਦੇ ਆ ਸਾਨੂੰ, ਆਪ ਸਭ ਕੁਝ ਕਰਦੇ ਆ, ਆਪ ਹੀ ਲਾਈਕ ਕਰਦੇ ਆ।